ਆ ਭੂਤ ਭੂਤ ਭੂਤ, ਆ ਭੂਤ ਅੰਦਰ, ਭੂਤ ਹੈ ਅੰਦਰ, ਭੂਤ ਹੈ। ਉਹ ਸੱਚ ਵਿੱਚ ਭੂਤ ਹੈ, ਭੱਜਾ। ਮੰਮੀ ਮੰਮੀ ਭੂਤ।
ਕਿੱਥੇ ਭੂਤ? ਦਿਨੇ ਕਿੱਥੋਂ ਆ ਗਿਆ ਭੂਤ?
ਉਹ ਖੰਡਰਾਂ 'ਚ ਅਸੀਂ ਖੇਡਦੇ ਸੀ ਨਾ, ਉੱਥੇ ਭੂਤ ਆ, ਮੈਂ ਵੇਖਿਆ।
ਹੈਂ?
ਮੰਮੀ ਮੰਮੀ ਮੈਨੂੰ ਡਰ ਲੱਗਦਾ।
ਜਾ ਕੇ ਨਾ ਅੰਦਰ ਜਾ ਕੇ ਜਾਂ ਹਨੂੰਮਾਨ ਚਾਲੀਸਾ ਪੜ੍ਹ ਲੈ, ਮੈਂ ਤੇਰੇ ਬੋਕਰਾਂ ਨਾਲ ਸਾਰਾ ਡਰ ਜਾ ਕੱਢ ਦੇਣਾ।
ਓ ਮੰਮੀ ਤੁਹਾਨੂੰ ਪਤਾ ਤਾਂ ਮੈਨੂੰ ਹਿੰਦੀ ਨਹੀਂ ਪੜ੍ਹਨੀ ਆਉਂਦੀ।
ਉਦੋਂ ਤਾਂ ਗਲੀਆਂ 'ਚ ਫਿਰਦਾ ਰਹਿਣਾ ਤੇ ਉਦੋਂ ਪੜ੍ਹ ਲਿਆ ਕਰ। ਜਾ ਅੰਦਰ ਚਲਾ ਜਾ, ਪੜ੍ਹਨੀ ਨਹੀਂ ਆਉਂਦੀ ਤੈਨੂੰ। ਹੁਣ ਉੱਧਰ ਜਾਈ ਨਾ ਨਾਲੇ ਖੇਲਣ। ਚੱਲ ਚੱਲ, ਤੈਨੂੰ ਤਾਂ ਮੈਂ ਦੱਸਦੀ ਆ।
ਕਿਵੇਂ ਲੱਗਿਆ ਮੇਰਾ ਤਰੀਕਾ? ਜਵਾਕਾਂ ਨੂੰ ਡਰਾਤਾ ਨਾ, ਕੱਚ ਗੋਲੀਆਂ ਮਿਲ ਗਈਆਂ ਫ੍ਰੀ ਦੀਆਂ। ਬੋਲ ਏ ਕਿ ਭੂਤ ਹੀ ਬਣਿਆ ਰਹੇਗਾ ਸਾਰੀ ਜ਼ਿੰਦਗੀ ਹੁਣ।
ਓ ਬਾਈ, ਭੂਤ ਬਣਿਆ ਸੀ ਮੈਂ।
ਅੱਛਾ।
ਬਾਈ ਯਾਰ, ਤੂੰ ਕੱਲ ਭੂਤ ਬਣੀ ਯਾਰ, ਮੈਨੂੰ ਤਾਂ ਡਰ ਲੱਗਦਾ ਖੰਡਰਾਂ ਜਿਹਾਂ ਚ।
ਓਏ ਜੇ ਫ੍ਰੀ ਚ ਕੱਚ ਗੋਲੀਆਂ ਲੁੱਟਣੀਆਂ ਨਾ ਤਾਂ ਭੂਤ ਬਣ ਜਿਆ ਕਰ। ਮੈਂ ਤੈਨੂੰ ਪਲਾਨ ਦੱਸੂਗਾ ਤੜਕੇ, ਨਹੀਂ ਡਰ ਲੱਗਦਾ ਹੁਣ।
ਅੱਛਾ, ਆ ਜਵਾਕਾਂ ਨੂੰ ਡਰਾ ਡਰਾ ਕੇ ਕੱਚ ਗੋਲੀਆਂ ਲੁੱਟਦੇ, ਇਹਨਾਂ ਦਾ ਭਾਂਡਾ ਤਾਂ ਹੁਣ ਮੈਂ ਫੋੜੂੰਗੀ।
ਤੰਗ ਕੀਤਾ ਪਿਆ ਗਾ ਇਹਨੂੰ, ਅੰਦਰੋਂ ਬਾਹਰ ਆਉਣ ਦੇ, ਮੈਂ ਦੱਸਦੀ ਆਂ।
ਹੈ ਨੀ, ਕੀ ਹੋਇਆ? ਮੂੰਹ ਲਾਲ ਕਰੀ ਫਿਰਦੀ ਐ।
ਲਾਲ ਹੀ ਕਰਨਾ, ਮੁੰਡਾ ਹੈਗਾ ਨਾ ਰੋਜ਼ ਤੇ ਨੇ ਮੇਰਾ ਖੂਨ ਪੀ ਰੱਖਿਆ। ਉਧਰ ਸੁੰਨੀ ਜਗ੍ਹਾ ਤੇ ਖੇਡਣ ਚਲਾ ਜਾਂਦਾ, ਹੁਣ ਕਹਿੰਦਾ ਭੂਤ ਆ ਭੂਤ ਆ, ਨਾਲੇ ਸਾਰੀਆਂ ਕੱਚ ਗੋਲੀਆਂ ਗਵਾ ਆਇਆ।
ਨਹੀਂ, ਉੱਥੇ ਭੂਤ ਹੈ ਨੀ ਗੇ, ਉੱਥੇ ਤਾਂ ਲੁਟੇਰੇ ਆ ਕੱਚ ਗੋਲੀਆਂ ਵਾਲੇ।
ਅੱਛਾ, ਕੱਚ ਗੋਲੀਆਂ ਉਹਨਾਂ ਨੇ ਖੋਈਆਂ ਹੋਣੀਆਂ ਫਿਰ ਇਹਨਾਂ ਦੀ।
ਹਾਂ, ਉਹਨਾਂ ਨੇ ਖੋਈਆਂ, ਭੂਤ ਬਣ ਕੇ ਇਹਨਾਂ ਡਰਾਉਂਦੇ ਆ।
ਹੈਂ?
ਦੀਦੀ, ਉੱਥੇ ਨਾ ਦੋ ਮੁੰਡੇ ਬੈਠੇ ਸੀ, ਉਹ ਨਾ ਜਵਾਕਾਂ ਨੂੰ ਡਰਾ ਕੇ ਨਾ ਕੱਚ ਗੋਲੀਆਂ ਲੁੱਟਦੇ ਆ ਉਹਨਾਂ ਤੋਂ।
ਅੱਛਾ, ਉਹਨਾਂ ਨੂੰ ਤਾਂ ਮੈਂ ਦੱਸਦੀ ਆ ਪਤਾ। ਚੱਲ ਤੂੰ ਘਰੇ, ਮੈਂ ਵੇਖਦੀ ਉਹਨਾਂ ਨੂੰ ਜਾ ਕੇ ਕਿਹੜੇ ਭੂਤ ਆ।
ਓਏ ਓਏ ਓਏ, ਜਲਦੀ ਜਲਦੀ ਭੂਤ ਬਣ ਕੇ ਅੰਦਰ ਚਲ ਜਾ, ਮੈਨੂੰ ਲੱਗਦਾ ਕੋਈ ਆਈ ਜਾਂਦਾ।
ਬਾਈ ਬਾਈ, ਮੈਂ ਮਲ ਲਈ ਮੂੰਹ ਤੇ ਸਵਾ।
ਓਏ ਥੋੜੀ ਲਾਉਣੀ ਸੀ ਓਏ, ਮੈਨੂੰ ਡਰਾਤਾ। ਜਾ ਜਾ ਛੇਤੀ ਅੰਦਰ ਜਾ।
ਦੱਸ ਹੁਣ ਕਰੇਗਾ ਲੱਛਣ ਕਰੇਗਾ?
ਬਾਈ ਛਡਾ ਮੈਨੂੰ।
ਕੌਣ ਆ ਉਹ? ਉਹ ਕੌਣ ਆ?
ਓਏ ਕੌਣ ਆਏ ਤੂੰ? ਮੈਨੂੰ ਕਿੱਧਰ ਵਾਜਾਂ ਮਾਰਦਾ ਏ?
ਕੌਣ ਆ ਇਹ ਦੱਸ?
ਮੈਂ ਤੈਨੂੰ ਜਾਣਦਾ ਹੀ ਨਹੀਂਗਾ।
ਤੇ ਕੋਟੇ ਨੂੰ ਫਿਰ।
ਭੂਤ ਬਣ ਬਣ ਮੈਨੂੰ ਹੋ ਡਰਾਉਂਦਾ, ਜੂਤਾਂ ਦੀ ਕਮੀ ਆ। ਓਏ ਤੈਨੂੰ ਮੈਂ ਕੀ ਕਿਹਾ ਸੀਗਾ?
ਕੀ ਕਿਹਾ ਸੀ?
ਮੈਂ ਕਿਹਾ ਸੀਗਾ ਵੀ ਭੂਤ ਨਾ ਬਣੀ ਤੂੰ, ਆ ਮੇਰਾ ਮਤਲਬ ਬਣੀ। ਉਹ ਭੱਜ ਲੈ ਓਏ।